ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਤੇ। ਤਾਂ ਦੇਖੋ ਜੀ, P triple S B ਵੱਲੋਂ ਸੈਕਿੰਡ ਲਿਸਟ ਜਿਹੜੀ ਵੇਟਿੰਗ ਹੈ, ਉਹ ਜਾਰੀ ਕਰ ਦਿੱਤੀ ਗਈ ਹੈ। ਦੋਸਤੋ, ਪਹਿਲਾਂ ਜਿਹੜੀ ਲਿਸਟ ਆਈ ਸੀ, ਉਹ ਦੋ ਹਜ਼ਾਰ ਇੱਕੀ ਦੀਆਂ ਪੋਸਟਾਂ ਦੀਆਂ ਸੀਗੀਆਂ ਤੇ ਜਿਹੜੀ ਹੁਣ ਲਿਸਟ ਆਈ ਹੈ, ਉਹ ਹੋਰ ਹੈ। ਤੇ ਇਹਦੇ ਵਿੱਚ ਜਿਹੜੇ ਹੁਣ ਕਈ ਦੋਸਤਾਂ ਦਾ ਪਹਿਲਾਂ ਦਾ ਸਵਾਲ ਸੀ ਕਿ ਜਿਹੜੇ ਪਾਸਿੰਗ ਮਾਰਕਸ ਵਾਲੇ ਹੋਏ ਨੇ ਐਡ, ਕੀ ਉਹ ਸਹੀ ਹੈ ਜਾਂ ਨਹੀਂ? ਤਾਂ ਦੋਸਤੋ, ਕੋਈ ਵੀ ਐਡ ਨਹੀਂ ਹੋਇਆ, ਇੱਦਾਂ ਦੀ ਕੋਈ ਵੀ ਨਿਊਜ਼ ਨਹੀਂ ਸੀਗੀ। ਤੁਸੀਂ ਲਿਸਟ ਖੁਦ ਵੀ ਚੈੱਕ ਕਰ ਸਕਦੇ ਹੋ, ਤੁਹਾਨੂੰ ਹੁਣ ਵਾਲੀ ਲਿਸਟ ਵੀ ਪ੍ਰੋਵਾਈਡ ਕਰਵਾ ਦਿੱਤੀ ਜਾਵੇਗੀ। ਸੋ ਇਹਨੂੰ ਆਪਾਂ ਕਹਿ ਸਕਦੇ ਹਾਂ ਕਿ ਇਹ ਵੇਟਿੰਗ ਲਿਸਟ ਹੈ, ਪਰ ਜੇਕਰ ਕੁਝ ਬੱਚੇ ਜਿਹੜੇ ਛੱਡਦੇ ਨੇ ਜਾਂ ਫਿਰ ਜੁਆਇਨ ਨਹੀਂ ਕਰਦੇ, ਤਾਂ ਹੀ ਇਹਨਾਂ ਦੀ ਨਿਯੁਕਤੀ ਕੀਤੀ ਜਾਵੇਗੀ। ਤੇ ਆਓ ਤੁਹਾਨੂੰ ਹੁਣ ਲਿਸਟ ਵਿਚਲੇ ਨਾਮ ਦੱਸ ਦਿੰਦੇ ਹਾਂ ਕਿ ਕਿਹੜੇ ਕਿਹੜੇ ਬੱਚੇ ਹੋਏ ਨੇ ਸਿਲੈਕਟ ਵੇਟਿੰਗ ਲਿਸਟ ਦੇ ਲਈ। ਤਾਂ ਦੇਖੋ, ਵੇਟਿੰਗ ਲਿਸਟ ਦੇ ਜਾਣਨ ਤੋਂ ਪਹਿਲਾਂ ਤੁਸੀਂ ਇਹ ਖਿਆਲ ਕਰ ਲਓ ਕਿ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਅਤੇ ਸ਼ੇਅਰ। ਤੇ ਜੇਕਰ ਤੁਹਾਡਾ ਇਸ ਦੇ ਵਿੱਚ ਨਾਮ ਸੀ ਹੈ ਜਾਂ ਨਹੀਂ ਹੈ, ਜਾਂ ਫਿਰ ਤੁਸੀਂ ਇਹ ਪੇਪਰ ਦਿੱਤਾ ਸੀ, ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ। ਤਾਂ ਦੇਖੋ ਜੀ, ਉਹਨਾਂ ਨੇ ਪਹਿਲਾਂ ਹੀ ਥੱਲੇ ਦੱਸ ਦਿੱਤਾ ਕਿ ਉਮੇ ਉਕਤ ਉਮੀਦਵਾਰਾਂ ਦੀ ਕੌਂਸਲਿੰਗ ਫਾਈਲਾਂ ਚੈੱਕ ਕਰਨ ਉਪਰੰਤ ਜੇਕਰ ਕੋਈ ਦਸਤਾਵੇਜ਼ ਅਧੂਰਾ ਪਾਇਆ ਜਾਂਦਾ, ਤਾਂ ਉਸ ਦਾ ਨਤੀਜਾ ਵਿਦਹੈਲਡ ਰੱਖਿਆ ਜਾਏਗਾ ਤੇ ਪੂਰੀ ਸਾਵਧਾਨੀ ਵਰਤੀ ਗਈ ਹੈ, ਪਰੰਤੂ ਜੇਕਰ ਕੋਈ ਤਰੁੱਟੀ ਬੋਰਡ ਦੇ ਧਿਆਨ ਵਿੱਚ ਆਉਂਦੀ, ਤਾਂ ਉਸ ਨੂੰ ਸੁਧਾਰਨ ਦਾ ਹੱਕ ਬੋਰਡ ਕੋਲ ਰਾਖਵਾਂ ਹੋਏਗਾ। ਤੇ ਇਹ ਸੂਚੀ ਜਿਹੜੀ ਹੈ, ਇਸ਼ਤਿਹਾਰ ਨੰਬਰ ਪੰਦਰਾਂ ਦੋ ਹਜ਼ਾਰ ਬਾਈ। ਤਾਂ ਦੋਸਤੋ, ਇਹ ਦੋ ਹਜ਼ਾਰ ਬਾਈ ਦੀਆਂ ਪੋਸਟਾਂ ਸੀਗੀਆਂ। ਚੱਲ ਰਹੇ ਕੋਰਟ ਕੇਸਾਂ ਵਿੱਚ ਹੋਣ ਵਾਲੇ ਫੈਸਲਿਆਂ ਦੇ ਪ੍ਰਭਾਵ ਅਧੀਨ ਹੋਵੇਗੀ। ਠੀਕ ਹੈ ਜੀ। ਇਹ Anju Rani versus State of Punjab ਦੇ ਹੁਕਮ ਅਨੁਸਾਰ ਓਪਨ ਕੈਟਾਗਰੀ ਦੀ ਇੱਕ ਸੀਟ ਰਾਖਵੀਂ ਰੱਖੀ ਗਈ। ਇਹ ਦੋਸਤੋ ਆਪਣੇ ਕੰਮ ਦੀ ਨਹੀਂ ਹੈ, ਸੋ ਆਪਾਂ ਆਹ ਲਿਸਟ ਹੀ ਦੇਖਣੀ ਹੈ। ਠੀਕ ਹੈ ਜੀ। ਇਹਦੇ 'ਚ ਟੋਟਲ ਬੱਚੇ ਜਿਹੜੇ ਸਿਲੈਕਟ ਹੋਏ ਨੇ, ਤਿਹੱਤਰ ਬੱਚੇ ਨੇ। ਠੀਕ ਹੈ ਜੀ। ਇਹ ਪੋਸਟ ਦੋ ਹਜ਼ਾਰ ਬਾਈ ਦੀਆਂ ਪੋਸਟਾਂ ਸੀਗੀਆਂ। ਆਹ ਸੀਗਾ ਇਹਦਾ ਇਸ਼ਤਿਹਾਰ ਨੰਬਰ ਤੇ ਆਹ ਸਾਰੇ ਨੇ ਇਹਦੇ ਐਪਲੀਕੇਸ਼ਨ ਨੰਬਰ। ਠੀਕ ਹੈ ਜੀ। ਆਹ ਸਿਲੈਕਸ਼ਨ ਕੈਟਾਗਰੀ ਇੱਥੇ ਦੱਸੀ ਹੋਈ ਹੈ, ਆਹ ਰਿਟਨ ਮਾਰਕਸ ਵੀ ਦੱਸੇ ਨੇ, ਕੈਟਾਗਰੀ ਨੇਮ ਵੀ ਦੱਸਿਆ ਹੈ। ਠੀਕ ਹੈ ਜੀ। ਜੈਂਡਰ ਵੀ ਦੱਸਿਆ, date of birth we, father name, name, application number ਸਭ ਕੁਝ ਦੱਸਿਆ। ਤੁਸੀਂ ਕਿਸੇ ਵੀ ਤਰੀਕੇ ਨਾਲ ਆਪਣਾ ਨਾਮ ਚੈੱਕ ਕਰ ਸਕਦੇ ਹੋ। ਇੱਥੇ ਸਰਚ ਤੇ ਜਾ ਕੇ ਕਲਿੱਕ ਕਰਕੇ ਆਪਣਾ ਨਾਮ, ਰੋਲ ਨੰਬਰ ਜੋ ਮਰਜ਼ੀ ਫਿਲ ਕਰ ਲਓ, ਤੁਹਾਨੂੰ ਇੱਥੇ ਤੁਹਾਡਾ ਰਿਜ਼ਲਟ ਸ਼ੋਅ ਕਰ ਦੇਗਾ। ਸੋ ਦੋਸਤੋ, ਇਹ ਸੀਗੀ ਆਪਣੀ ਸੈਕਿੰਡ ਵੇਟਿੰਗ ਲਿਸਟ ਦੋ ਹਜ਼ਾਰ ਬਾਈ ਦੀ। ਪਹਿਲਾਂ ਜਿਹੜੀਆਂ ਵੇਟਿੰਗ ਲਿਸਟਾਂ ਆਈਆਂ ਸੀ, ਉਹ ਦੋ ਹਜ਼ਾਰ ਇੱਕੀ ਦੀਆਂ ਸੀ। ਸੋ ਧੰਨਵਾਦ ਦੋਸਤੋ ਵੀਡੀਓ ਨੂੰ ਪੂਰਾ ਦੇਖਣ ਦੇ ਲਈ। ਜੇਕਰ ਹੋਰ ਕੋਈ ਜਾਣਕਾਰੀ ਚਾਹੀਦੀ ਹੋਵੇ ਤਾਂ ਤੁਸੀਂ ਕਮੈਂਟ ਦੇ ਵਿੱਚ ਪੁੱਛ ਸਕਦੇ ਹੋ।